ਆਪਣੀ ਹੀ ਸਰਕਾਰ ਖਿਲਾਫ ਧਰਨੇ ਤੇ ਬੈਠੇ ਦੋ ਮੁੱਖ ਪਾਰਲੀਮਾਨੀ ਸਕੱਤਰ ਨਵਜੋਤ ਕੌਰ ਸਿੱਧੂ ਤੇ ਇੰਦਰਬੀਰ ਸਿੰਘ ਬੁਲਾਰੀਆ ਨੇ ਪੰਜਾਬ ਸਰਕਾਰ ਨੂੰ ਮੁਸ਼ਕਲਾਂ 'ਚ ਪਾ ਦਿੱਤਾ ਹੈ। ਨਵਜੋਤ ਕੌਰ ਸਿੱਧੂ ਵਿਕਾਸ ਕਾਰਜਾਂ ਲਈ ਫੰਡ ਨਾ ਮਿਲਣ ਤੇ ਦੂਜੇ ਦਿਨ ਮਰਨ ਵਰਤ ਤੇ ਹੈ, ਤਾਂ ਬੁਲਾਰੀਆ ਅੰਮ੍ਰਿਤਸਰ ਦੇ ਭਗਤਾਂ ਵਾਲਾ ਕੂੜਾ ਡੰਪ ਨੂੰ ਲੈ ਕੇ 3 ਦਿਨਾਂ ਤੋਂ ਧਰਨੇ ਤੇ ਨੇ। ਬੁਲਾਰੀਆ ਨਵਜੋਤ ਕੌਰ ਸਿੱਧੂ ਵਾਂਗ ਸਰਕਾਰ ਤੇ ਤਾਂ ਨਹੀਂ ਵਰੇ, ਪਰ ਉਹਨਾਂ ਅਫਸਰਾਂ ਨੂੰ ਸਰਕਾਰ ਦੀ ਥਾਂ ਤੇ ਨਿਸ਼ਾਨਾ ਬਣਾਇਆ। ਬੁਲਾਰੀਆ ਮੁਤਾਬਕ ਕੁਝ ਸਰਕਾਰੀ ਅਫਸਰ ਮੁੱਖ ਮੰਤਰੀ ਤੇ Deputy CM ਨੂੰ ਗੁੰਮਰਾਹ ਕਰ ਰਹੇ ਨੇ। ਇਹੀ ਕਾਰਨ ਹੈ ਕਿ ਅੰਮ੍ਰਿਤਸਰ ਦਾ ਭਗਤਾਂ ਵਾਲਾ ਕੂੜਾ ਡੰਪ ਨਹੀਂ ਹਟਾਇਆ ਜਾ ਰਿਹਾ।
ਮੈਂ ਸਮਝਦਾ ਕਿ ਪੰਜਾਬ ਸਰਕਾਰ ਦੇ ਜਿਹੜੇ ਅਫਸਰ ਨੇ ਉਹ ਬੜੇ ਨਲਾਇਕ ਨੇ ਔਰ ਸਾਨੂੰ ਅਫਸਰਾਂ ਦੀ ਖਿਚਾਈ ਕਰਨੀ ਪਏਗੀ, ਕਿਉਂਕਿ ਉਹ ਮਿਸਗਾਈਡ ਕਰਦੇ ਨੇ। ਔਰ ਉਪ ਮੁੱਖ ਮੰਤਰੀ ਪੰਜਾਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਵੀ ਉਹਨਾਂ ਨੇ ਮਿਸਗਾਈਡ ਕੀਤਾ। ਮੇਰੇ ਬੜੇ ਸਮਝਾਉਣ ਦੇ ਬਾਵਜੂਦ ਵੀ, ਬਹੁਤ ਸਮਝਾਇਆ ਮੈਂ ਔਰ ਬਹਿਸਾਂ ਵੀ ਹੋਈਆਂ, ਤਕਰੀਰਾਂ ਵੀ ਹੋਈਆਂ, ਪਰ ਜਿਹੜੇ ਅਫਸਰ ਨੇ ਉਹ ਆਪਣੀ ਗੱਲ ਜਿਹੜੀ ਆ ਉਹ ਤੋਂ ਟਸ ਤੋਂ ਮਸ ਨਹੀਂ ਹੁੰਦੇ। ਔਰ ਮੇਰਾ ਖਿਆਲ ਆ ਕਿ ਅਫਸਰਾਂ ਦੇ ਦਿਮਾਗ ਦਰੁਸਤ ਕਰਨ ਲਈ ਹੋਰ ਕੋਈ ਤਰੀਕਾ ਵੀ ਨਹੀਂ ਆ।